ਕੱਚੀ ਗੱਭਣ ਹੈ ਯਾਰ, ਹਜੇ ਪਤਾ ਕੀ ਬਣੂ, ਜਲ ਭਰੀ ਮੁੱਕੀ ਐ। 15 ਦੀ ਦਿੰਨੇ, 16 ਦੀ ਦਿੰਨੇ।
ਨਹੀਂ ਰਾਜੂ, ਨਹੀਂ ਹੁੰਦੀ।
ਪਰ ਲਿਆ ਬੜੇ ਦੱਸਾਂ ਲਈ ਪਾ ਤੇ ਇਹਦੀ ਮੰਨੀ ਮੰਨੀ ਜਾਣਾ ਸਵੇਰ ਦੀ।
ਓ ਮੁੰਡਿਆ ਫੜ ਫੜ।
ਨਹੀਂ,
ਅੱਛਾ
ਸੌਦੇ ਤੇ ਤੂੰ ਬਹਿ ਜਾ ਉੱਤੇ।
ਨਾ, ਮੈਂ ਉਹਦੇ ਉੱਤੇ ਬਹਿ ਜਾਣਾ,
ਨਾ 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 ਨਾ।
ਫੇਰ ਕਰਦੇ ਆ ਸੌਦਾ।
ਚਲੋ ਕਰੋ ਸ਼ੁਰੂ ਜੀ,
ਉਹ ਗੰਨਾ ਹੁੰਦਾ ਨਾ ਜਿਹਨੂੰ ਰੇ ਖਾਦ ਨਾ ਮਿਲੇ, ਜਿਹਨੇ ਗੰਨੇ ਨੂੰ ਰੇ ਖਾਦ ਨਾ ਮਿਲੇ।
ਕਰੋ ਸ਼ੁਰੂ। ਕੀ ਮੁੱਲ ਰੱਖੇ ਕਾਲਿਆ?
ਸਹੀ ਲੈਣ ਦੇਣ ਗੱਲ ਕਰੀ ਬਾਈ।
ਹਾਂ
50,000।
ਹੈਂ ਓ ਮੇਰੇ ਯਾਰ,
ਠੀਕ ਹੈ।
ਜਾਣ ਕੇ ਮਜ਼ਾਕ ਨਹੀਂ ਕਰਨਾ।
ਮੈਂ ਕਿਹਾ ਉਹ ਚੱਲ ਗਿਆ 50, ਇੱਕ ਚੱਕ ਕੇ ਇੱਕ ਚੱਕਿਆ ਨਹੀਂ।
ਕਾਲੇ ਕਾਲੇ ਤੋਂ ਇੱਧਰਲੀ ਸਾਈਡ ਆ, ਕਾਲੇ ਤੋਂ ਇੱਧਰਲੀ ਸਾਈਡ ਆ।
ਇੱਥੇ ਆ ਜਾ।
ਆਇਆ
ਬਸ ਬਸ ਉਰੀ ਦੱਸ
ਮੁੱਲ ਦੱਸ ਦੇ, ਮੁੱਲ ਮੁੱਲ ਕਾਲੇ, ਜਾਇਜ਼ ਜਿਹਾ ਮੁੱਲ ਕਰੀ ਬਾਈ।
ਤਾਂ ਨਾ ਬਾਜ
ਇਹ ਨਾ ਕਿ ਵੀ ਉਹ ਉਸ ਰੇਟ ਵਾਲੀ ਨਹੀਂ ਹੈਗੀ ਬੱਕਰੀ, ਤੈਨੂੰ ਵੀ ਪਤਾ ਉਹ ਚਾਚੇ ਸਦੀਕ ਕੋਲੇ ਜਾ ਯਾਰ।
ਨਹੀਂ, ਉਸ ਰੇਟ ਵਾਲੀ ਮੈਂ ਵੀ ਨਹੀਂ ਕਹਿੰਦਾ। ਉਸ ਰੇਟ ਵਾਲੀ
ਮੂੰਹ ਕਰ ਇੱਧਰ ਨੂੰ ਕਾਲੇ, ਮੂੰਹ ਕਰ ਇੱਧਰ ਨੂੰ। ਸਦੀਕ ਤੂੰ ਮੂੰਹ ਹੋ ਜਾ ਮਾੜਾ ਜਿਹਾ, ਥੋੜੇ ਥੋੜਾ ਖੁੱਲਾ ਕਰ ਲੋ।
ਬਹੁਤ ਹੋ ਗਿਆ ਹੁਣ ਤਾਂ।
ਚੱਲ
ਹੁਣ ਤੂੰ ਮੁੱਲ ਕਰਾਉਣਾ ਹੈ ਕਿ
ਪਿੱਛੇ ਨੂੰ ਹੋ ਜੀ, ਪਿੱਛੇ।
ਤੂੰ ਕੁਛ ਕਰ ਲੈ, ਬਾਅਦ ਤੋਂ ਬੈਂ ਜਾ, ਬਾਅਦ ਦੀ ਉਡਾਰੀ ਉਡਾ ਕਬੂਤਰ ਕਬੂਤਰ ਉਡਾਰੀ।
ਬਸ।
ਮੁੱਲ ਕਰਾਉਣਾ 30 ਕਰਾ ਲਾ, 32 ਕਰਾ ਲਾ, ਠੀਕ ਆ?
ਹਾਂ
23,500 ਦੀ ਪੱਠ ਫੜ ਕੇ ਲੈ।
ਬਾਈ ਕਰ ਗਿਆ ਨਾ ਮੁੱਲ ਗਲਤ, ਰਾਜੂ ਤੈਨੂੰ
ਛੇ ਦੰਦ।
ਗਲਤ ਕਰ ਗਿਆ, ਗਲਤ
ਕਿਹਾ ਸੀ ਨਾ, ਕਿਹਾ ਸੀ,
ਨਹੀਂ
ਕਰ ਗਿਆ, ਲੈ ਫੜ
ਮੈਂ ਨਹੀਂ ਕਿਹਾ ਸੀ
ਕੋਈ ਨਹੀਂ, ਫੇਰ ਕੀ ਹੋ ਗਿਆ ਬਈ?
ਨਾ, ਗਲਤ ਕਰ ਗਿਆ।
ਉਹਦਾ ਤਾਂ ਨਾ ਉਹਨੇ ਮੰਗ ਲਏ।
ਦੇਸੀਆਂ 'ਚ ਪੈਂਦੀ ਹੈ ਜੇ, ਕੱਚੀ ਗੱਭਣ ਹੈ।
ਨਹੀਂ, ਦੇਸੀ ਦੇਸੀ ਨਹੀਂ, ਕੱਚੀ ਨਹੀਂ,
ਮੁੱਲ ਹੀ ਕੀਤਾ ਫਿਰ।
ਹਾਂ
ਪੱਕੀ।
ਉਹ ਮੁੱਲ ਹੀ ਕੀਤਾ, ਫੇਰ ਕੀ ਹੋ ਗਿਆ?
ਕੱਚੀ ਗੱਭਣ ਹੈ ਯਾਰ, ਹਜੇ ਪਤਾ ਕੀ ਬਣੂ, ਜਲ ਭਰੀ ਮੁੱਕੀ ਐ।
ਗੱਬਣ
ਅੱਛਾ ਤੂੰ
ਉਹ ਦੂਰ ਹੈਦਰਾਬਾਦ ਦੀ 8 ਦਿਨਾਂ 'ਚ ਜਾਊਗੀ ਇਹ,
ਦੀ ਫੁੱਲ ਗਾਰੰਟੀ।
8 ਦਿਨਾਂ ਚ
ਖੜਕਦੀ ਵਿੱਚ ਗੱਡੀਆਂ ਦੇ, ਪਤਾ ਕੀ ਬਣ ਜੇ।
ਚੱਲ ਤੂੰ ਆਪਦਾ ਮੁੱਲ ਲਾ।
ਮੈਂ ਨਾਲ ਗਿਆ ਬੰਬੇ ਪੂਨੇ ਗੱਡੀਆਂ ਦੇ ਨਾਲ, ਪਤਾ ਨਹੀਂ ਰਾਹ ਜਾਂਦੀਆਂ ਨੂੰ ਕੀ ਹੋ ਜੇ।
ਪਤਾ ਮੈਨੂੰ ਉਹ ਤੈਨੂੰ ਗਾਲ ਨਾ ਕੱਢ ਵਿੱਚੋਂ।
ਹਾਂ ਕੱਟ ਦੂਗਾ ਕੋਈ
ਧਿਆਨ ਰੱਖਿਓ ਫਿਰ ਮਾੜੀ ਗੱਲ
ਕੱਟ ਦੂਗਾ, ਕੱਟ ਦੂਗਾ।
ਯਾਰ, ਮੈਥੋਂ ਵਰਤਾਨ ਚੋਰ ਗੱਲ ਗੱਲ ਤਾਂ ਤੁਸੀਂ
ਉਹ ਚੱਲ ਕੋਈ ਨੀ, ਇਹਦਾ ਤਾਂ ਨਾ ਯਾਰ, ਇਹਨੇ ਮੰਨ ਲਿਆ, ਮੁੱਲ ਮੰਗ
ਸੱਚਾ ਬੰਦਾ ਵੀ ਕਈ ਵਾਰੀ
ਤੂੰ ਲਾ ਹੁਣ ਪੱਕਾ, ਤੂੰ ਪੱਕਾ ਲਾ।
ਲਿਆ, ਕੋਈ ਚੱਕਰ ਨਹੀਂ, ਫੇਰ ਕੀ ਆ?
ਪੱਕਾ ਤਾਂ ਹੁਣ ਇਹ ਤਾਂ ਕੀ ਕਹਿੰਦੇ ਨੇ, ਤਾਂ 12,000 ਦੀ ਪਵਾ ਦੇ ਬਾਈ। ਚਾਚਾ ਕੀ ਕਰੂਗਾ, ਚਾਚਾ ਨੇ ਭਤੀਜਾ
ਨਾ 12 ਨਹੀਂ, ਜੇ 23 ਦੀ ਨਹੀਂ ਤਾਂ 12 ਦੀ ਹੈਗੀ ਆ।
ਨਹੀਂ। ਮੈਂ ਆਪ ਨਹੀਂ ਇਹਨਾਂ ਦੀ ਗੱਲ ਮੰਨੀ, ਮੈਂ ਇਹਨਾਂ ਨੂੰ ਕਿਹਾ ਮੇਰੀ ਮਰਜ਼ੀ ਤੋਂ ਪਵਾਉਂਗਾ।
ਜੇ 23 ਦੀ ਨਹੀਂ ਤਾਂ 12 ਦੀ ਵੀ ਨਹੀਂ ਹੈ।
ਠੀਕ ਹੈ,
ਹਾਂਜੀ ਮਿੱਠੂ
ਬਸ।
ਦੋਨਾਂ ਨੂੰ ਪੁੱਛ, ਜਾਇਜ਼ ਕੰਮ ਕਰ ਦੇ।
ਜਾ ਜਾ ਦੱਸ ਮੈਨੂੰ ਹੁਣ, ਦੱਸ ਦੱਸ ਓਏ ਦੱਸ ਪਰਾਂ ਨਿਬੇੜ, ਇਹ ਤਾਂ ਪੂਰੇ ਸੂਰੇ ਹੋਣਗੇ ਤੇਰੇ।
ਜਾਇਜ਼ ਦੱਸਿਆ, ਛੇ ਦੰਦ ਪੱਠ ਆ ਰਾਜੂ, ਤੇ ਪੂਰੇ ਸੂਰੇ ਦਾ ਕੀ ਫਾਇਦਾ?
ਹਾਂ ਦੱਸ,
ਸਾਰਿਆਂ ਚ ਪੂਰੇ ਸੂਰੇ ਕਰਕੇ ਕਰਾਂਗੇ।
ਉਹ ਫਿਰ ਦੱਸ ਮੈਨੂੰ।
ਇੱਕ ਸੁਣ ਰਾਜੂ ਗੱਲ, ਆਪਾਂ ਕਹਿੰਦੇ ਆ ਵਪਾਰੀ ਜਿਹੜੇ ਲੈਣ ਆਉਂਦੇ ਆ ਵੀ ਉਹਨਾਂ ਨੂੰ ਭਾਅ ਨਾਲ ਮਿਲ ਜੇ, ਉਹ ਅਗਲੀ ਮੰਡੀ ਆਪਣੇ ਕੋਲੇ ਫੇਰ ਆਉਣ, ਠੀਕ ਹੈ ਨਾ?
ਹਾਂ
ਪਰ ਜਿਨ੍ਹਾਂ ਦੇ ਇਹ ਲੈ ਕੇ ਆਉਂਦੇ ਆ, ਜਿਨ੍ਹਾਂ ਨੂੰ ਇਹ ਵੀ ਆਉਣ, ਤੇ ਜੇ ਇਹਨਾਂ ਨੂੰ ਘਾਟਾ ਪਊ ਕਿਵੇਂ ਆਉਣਗੇ?
ਇਹ ਵੀ ਆਉਣਗੇ, ਆਉਣਗੇ। ਇਹ ਤਾਂ ਮਹਾਨ ਵਪਾਰੀ ਨੇ, ਘਾਟਾ ਪਵੇ ਵਾਧਾ ਪਵੇ ਆਉਣਗੇ।
ਨਹੀਂ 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 ਨਹੀਂ, ਆਏ ਨਹੀਂ,
ਆਪਾਂ
ਉਹ ਫਿਰ ਜਾ ਜਾ, ਤੂੰ ਵੀ ਕਹਿ ਦੇ,
ਨਫਾ ਇਹਨਾਂ ਨੂੰ ਵੀ ਬਣਨਾ ਚਾਹੀਦਾ ਨਾ।
ਓ ਤੂੰ ਵੀ ਦੱਸ ਦੇ ਜਾਇਜ਼ ਜਾ।
ਦੱਸ ਦੇ ਕਾਲੇ, ਕਾਲੇ
ਤੂੰ ਕਹੇਂਗਾ ਫੇਰ
ਹੈਂ
ਕਹਿ।
ਤੂੰ ਕਹਿ।
14,000 ਦੀ ਦੇ, ਲੈ ਫੜ
ਗਲਤ ਹੈ,
12 ਤੋਂ ਸਿੱਧੀ ਛਾਲ ਜਾ।
ਸਾਈ, 2000 ਪਤਾ ਬਸ
ਧੱਕਾ ਹੈ, ਧੱਕਾ ਹੈ।
ਨਹੀਂ।
ਮੰਨ ਲੈ। ਕਿਉਂ ਪਿੱਛੇ ਨਾ ਹਟ, ਸਾਈ ਨਹੀਂ ਹਜੇ ਮਿਲਦੀ।
ਨਹੀਂ ਹੁਣ ਦੇ ਦੇ, ਤੇਰੇ ਹੱਥ ਕਿੰਨੇ ਮੋੜ ਹੈਗੇ
ਤੂੰ ਦੱਸ ਦੇ।
ਆਲਮਾ, ਓ ਆਲਮਾ, ਇੱਧਰ
ਸਾਡੇ। ਹਾਂ,
ਦੱਸ
ਆ, ਸਾਹਮਣੇ ਆ।
ਨਹੀਂ ਮਹਾਰਾਜ, ਨਹੀਂ ਮਹਾ ਦੂਰ
ਕਿੱਥੇ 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 ਕਿੱਥੇ
ਓ ਆਲਮਾ,
ਪਾਣੀਆਂ, ਦੂਰ ਬਾਲੀ ਦੂਰ, ਬਾਲੀ ਦੂਰ ਆ, ਬਾਲੀ ਦੂਰ, ਬਾਲੀ ਦੂਰ ਆ, ਬਾਲੀ ਦੂਰ।
ਕਿੱਥੇ ਕਿੱਥੇ ਕਿੱਥੇ, ਮੈਨੂੰ ਦੱਸ ਦੇ। ਕੰਨ 'ਚ, ਕੰਨ 'ਚ, ਕੰਨ
ਆਲਮਾ, ਅੱਗੇ ਆ ਯਾਰ ਇੱਧਰ।
ਨਹੀਂ ਨਹੀਂ, ਆ ਗਿਆ ਮੈਂ ਤਾਂ
'ਚ ਕੰਨ ਚ
ਨਹੀਂ, ਦੂਰ
ਗੱਲ ਤਾਂ ਸੁਣ ਲੈ
ਬੰਦੇ ਨੇ ਵਿਚਾਰੇ ਸਾਈਡ ਤੇ ਇਸੇ ਲਈ ਸੱਦਿਆ ਇਹਨੇ।
ਬਾਹਰਲੇ ਪਾਸੇ ਹੋਣੀ ਆ ਬੱਕਰੀ, ਅੰਦਰ ਨਹੀਂ ਹੋਣਾ ਬਾਹਰ ਦੇ।
ਨਹੀਂ, ਚੀਜ਼ ਦਾ ਮੁੱਲ ਲਾ।
ਬਾਈ ਤੈਨੂੰ
ਹੈ
ਹਾਂ, ਅੰਦਰ ਨਹੀਂ ਹੁੰਦੀ, ਬਾਹਰ ਹੋਊਗੀ।
ਪਤਾ ਯਾਰ ਕਿਹੜੀ ਤੇਰੀ ਚੀਜ਼ ਹੈਗੀ ਯਾਰ।
20,000 ਦੀ ਝਾਕ ਕਰਦਾ ਭਾਈ ਕਾਲਾ, 20,000 ਦੀ।
ਨਹੀਂ ਨਹੀਂ, 20 ਦੀ ਬਾਬਾ ਦਿੰਦੇ
ਅੱਛਾ,
ਮੈਂ 10 ਦੀ ਜਾ ਕਰਦਾ, ਇਹ 20 ਦੀ ਕਰਦਾ।
ਇਹਨੂੰ ਲਾ ਕੇ ਰੱਖ, ਇਹਨੂੰ ਐਂ ਕਰ ਹੁੰਦਾ ਹੁੰਦਾ।
ਫੇਰ ਤਾਂ ਹੁਣ
ਹੁਣ ਤੂੰ ਬੋਲ।
15 ਦੀ ਦਿੰਨੇ, 16 ਦੀ ਦਿੰਨੇ
ਨਹੀਂ ਰਾਜੂ, ਨਹੀਂ ਹੁੰਦੀ ਬਾਈ।
ਪਰ ਲਿਆ ਵਡੇਲ ਦਾ ਸਾਉਣ ਲਈ ਪਿਆ ਤੇ ਇਹਦੀ ਮੰਨੀ ਮੰਨੀ ਜਾਣਾ ਸਵੇਰ ਦੀ ਕੋਈ ਹਾਲ ਥੋੜਾ ਐਕੜਾ ਹੈ।
ਨਹੀਂ ਮੰਨਣ ਨੂੰ ਬਾਈ, ਮੇਰੀ ਗੱਲ ਸੁਣ।
ਨਹੀਂ ਨਹੀਂ ਯਾਰ ਕਾਲਾ, ਤੂੰ ਵੀ ਐਵੇਂ ਅਗਲਾ ਖਿੱਚੀ ਜਾਂਦਾ।
ਉਹ ਨਹੀਂ, ਉਹ ਭਰਾਵਾ ਮੈਂ ਰੁਪਈਏ
ਹੁਣ
ਹੈ।
ਲਾਉਣਾ, ਮੈਂ
ਰਾਜੂ ਬਸ ਕਰੇ।
ਉਹ ਕਿਉਂ ਖਿੱਚਦੇ ਹੋ ਤੁਸੀਂ?
ਚੀਜ਼ ਤੇ ਰੁਪਈਏ ਲਾ ਦਿੰਦਾ ਮੈਂ ਚੀਜ਼ ਤੇ ਰੁਪਈਏ ਲਾ ਦਿੰਦਾ।
ਨਹੀਂ ਨਹੀਂ ਕਾਲਾ, ਬਸ ਕਰ।
ਉਹ ਆਪਣੇ ਜਾ, ਉਹ ਖੜ ਜਾ, ਮਰ ਜਾ।
ਨਹੀਂ ਬਾਈ,
ਕਰ ਰਾਜੂ, ਨਾ ਧੱਕਾ ਕਰ ਰਾਜੂ, ਨਾ ਧੱਕਾ ਕਰ, ਨਹੀਂ ਨਾ ਧੱਕਾ ਕਰ,
ਕੀ ਹੋ ਗਿਆ ਤੈਨੂੰ? ਖੜ ਜਾ ਯਾਰ, ਓਏ ਖੜ ਜਾ ਯਾਰ, ਓਏ ਆ ਜਾ ਯਾਰ,
ਆ ਦੂਜੀ ਦਵਾ ਦੇ।
ਨਾ ਧੱਕਾ ਕਰ,
ਉਰੇ ਆ ਉਰੇ।
ਉਹ ਮੇਰੇ ਵਾਲਾ ਲਾ ਲਿਆ ਹੈਲੋ।
ਚੱਲ ਚੱਲ ਚੱਲ।
ਦੁਬਾਰੇ ਲਈ ਨਹੀਂ,
ਚਾਚਾ, ਇਹ ਆਪਣਾ ਨਹੀਂ, ਰਹਿਣ ਦੇ।
ਨਾ ਧੱਕਾ ਕਰ, ਮੈਂ ਨਹੀਂ ਨਾ ਧੱਕਾ
ਦੁਬਾਰੇ ਲਈ ਥੋੜਾ ਮਨ
ਕੋਈ ਨੀ, ਕੋਈ ਨੀ, ਚੱਲਾਂ ਦੇ
ਕਰ।
ਨਾ ਹੁੰਦਾ ਹਜੇ।
ਕੰਮ।
ਨਹੀਂ, ਦੁਬਾਰੇ ਨਹੀਂ ਆਉਂਦੇ ਹੁਣ, ਹੁਣ ਨਹੀਂ ਆਉਂਦੇ ਹੁਣ
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ ਨਹੀਂ
ਹੁਣ ਨਹੀਂ ਆਉਂਦੇ,
ਦੁਬਾਰੇ। ਮੈਨੂੰ ਪਤਾ ਹੈ, ਮੈਨੂੰ ਪਤਾ
ਨਹੀਂ ਨਹੀਂ ਨਹੀਂ, ਮੈਂ ਕਿਹਾ ਕੋਈ ਚੱਕਰ
ਉਹ ਹੁਣ ਨਹੀਂ
ਹੈ,
ਨਹੀਂ,
ਆਉਂਦੇ, ਹੁਣ ਨਹੀਂ ਆਉਂਦੇ,
ਮੈਨੂੰ ਪਤਾ ਹੈ।
ਨਹੀਂ ਕੋਈ ਚੱਕਰ
ਉਰੇ ਆ ਓਏ, ਉਰੇ ਆ, ਉਰੇ ਆ, ਉਰੇ ਆ।
ਨਹੀਂ ਆਉਂਦੇ ਹੁਣ, ਹੁਣ ਨਹੀਂ ਆਉਂਦੇ।
ਹੋਰ ਕੀ ਆ ਤੂੰ ਜੇ
ਪ੍ਰਧਾਨ ਜੀ ਆਓ।
ਹੈ
ਤੂੰ ਜੇ ਪਾਏਗਾ, ਹੋਰ ਕੀ ਪਾਏਗਾ? ਸਾਰੀਆਂ ਮੰਨੀਆਂ ਤੇਰੀਆਂ। ਬੱਕਰੀ 16 ਜ਼ਿਆਦਾ ਉੱਤੇ ਹੈ ਕਿ ਤੂੰ ਵਪਾਰੀ ਰਾਤ ਦਿਨ ਮਾਰਦਾ ਥਾਪੀਆਂ ਪਿੰਡਾਂ 'ਚ, ਨਹੀਂ ਮਾਰਦਾ ਕਿ ਤੂੰ ਮੰਡੀਆਂ 'ਚ ਹੈ?
ਹਾਂ,
ਥਾਪੀਆਂ ਵਾਲਾ ਤਾਂ ਹੈਗਾ,
ਹੈ
ਉਹ ਨਹੀਂ,
ਉਹ ਹੈਗਾ।
ਬੱਕਰੀਆਂ ਤੇਰੇ ਅੱਜ
ਇਹ ਪੱਕਾ ਹੈਗਾ।
ਹਾਂ, ਦਾੜੀ
ਰਲ ਕੇ ਮਾਰੀ ਜਾਂਦੇ ਹੋ, ਅੱਜ ਰਲ ਕੇ ਥਾਪੀ ਮਾਰੀ ਜਾਂਦੇ ਹੋ।
ਹਾਂ,
ਭੁੱਖੇ ਉਹ
ਸਰਕਾਰੀ ਸਾਰੇ ਇਕੱਠੇ ਇੱਕ ਡਿੱਗ ਜਾਂਦੇ ਨੇ।
ਇਹ ਰਲ ਕੇ ਵੀ ਖਾਣਾ ਪੈਂਦਾ,
ਹੁਣ ਕੀ ਕਰੀਏ, ਢਿੱਡ ਤਾਂ ਭਰਨਾ ਹੀ ਅਸੀਂ ਨੇ ਰਲ ਮਿਲ ਕੇ।
ਇਹ ਰਲ ਕੇ ਵੀ ਖਾਣਾ ਪੈਂਦਾ।
ਨਹੀਂ ਤੇਰੇ ਮੈਨੂੰ ਦੱਸੋ,
ਚੀਜ਼ ਦਾ ਪੈਸਾ ਲੱਗ ਗਿਆ
ਚਲ ਬੰਦ ਕਰ ਲੈ।
ਤੁਸੀਂ ਰਾਤ ਦੇ ਕੰਮ ਕਰਦੇ ਹੋ, ਰੇਟ ਗਲਤ ਲੱਗਿਆ ਦੱਸ ਮੈਨੂੰ ਪਹਿਲਾਂ।
ਇਹਦੇ ਵਾਸਤੇ ਜੇ ਕਿੰਨੇ ਦੀ ਹੈ ਉਹ ਅਸੀਂ ਨਹੀਂ
ਨਹੀਂ ਰਾਜੂ,
ਨਹੀਂ, ਭਾਅ ਤਾਂ ਬਹੁਤ ਲੱਗ ਗਿਆ।
ਕਹਿੰਦੇ, ਅਗਲਾ ਅਗਲੇ ਥਾਂ ਨੂੰ ਪਤਾ।
ਨਹੀਂ ਨਹੀਂ ਨਹੀਂ
ਸਹੀ ਲੱਗਿਆ ਠੋਕ ਕੇ।
16 ਦੀ ਦੰਦਾ ਨਹੀਂ।
ਨਹੀਂ ਦਿੰਦਾ।
ਓਏ ਮਾੜਾ ਜਿਹਾ ਕਰ ਲਾਂਦੇ ਕੁਛ, ਦਾਲ ਪਾਣੀ ਜੋਗਾ ਮਾੜਾ ਮੋਟਾ।
ਕਰ ਲੈ ਮਾੜਾ ਮੋਟਾ ਤਾਂ, ਮਾੜੀ ਮੋਟੀ ਛੂਟ ਹੈ ਤੈਨੂੰ।
ਦਾਮ ਤੜਕੇ ਲਾ ਲਾ ਮਾੜਾ ਜਿਹਾ।
ਨਹੀਂ ਉਹ ਬਈ ਦਾਲ ਪਾਣੀ ਤੇਰੀ ਗੰਦੀ ਦਾਲ ਬੜੀ ਸਮਝ ਤੋਂ ਬਾਹਰ ਹੋ ਜਾਂਦੀ ਤੇਰੇ ਦਾਲ ਪਾਣੀ ਜੋ ਚੱਲਦੀ ਹੈ। ਸਹੀ ਹੈ, ਤੂੰ ਤੇ ਬਟਰ ਪਨੀਰ ਹੋਰ ਪਾਉਣ ਲੱਗ ਜਾਂਦਾ ਰੋਟੀਆਂ ਵਿੱਚ ਕੱਪੜੇ ਖਾਣ ਲੱਗ ਜਾਂਦਾ।
ਪਾਣੀ ਪਾ ਆਂਦਿਆ ਕਹਿੰਦਾ ਦਾਲ ਚ। ਹਾਂ, ਕਹਿੰਦਾ ਜੇ ਪਾਣੀ ਪਾ ਆਂਦਾ ਦਾਲ ਚ ਰਾਜੂ।
ਓਏ ਓਏ, ਅੱਜ ਤਾਂ ਚਟਨੀ ਨਾਲ ਹੀ ਆਲਮ, ਅੱਜ ਉਹ ਸੀ, ਅੱਜ ਤਾਂ ਚਟਨੀ ਨਾਲ ਹੀ ਆ ਵੀ ਆਪਾਂ ਮੰਡੀ ਕਾਮਯਾਬ ਕਰਨੀ ਆ।
ਦਾਲ ਹੁੰਦੀ ਹੈ ਇੱਕ ਸਾਦੀ ਦੀ 30 ਰੁਪਏ ਬਣਾਈ ਹੈ।
16.5 ਦੀ ਦੇਣੀ ਆ ਕਾਲਿਆ, ਪੂਰੀ 17 ਦੀ ਹੋ ਗਈ।
ਨਹੀਂ ਰਾਜੂ, ਹੋਣੀ
ਆ ਬਸ ਹੋ ਗਈ
ਅੱਛਾ ਹੋ ਗਈ, ਹੋ
ਨਹੀਂ ਨਹੀਂ
ਓਏ, ਹੋ ਗਈ ਓਏ,
ਗਈ, ਹੋ ਗਈ।
ਨਹੀਂ,
ਲੈ ਓਏ, ਓਏ ਫੜ ਫੜ,
ਹੋ ਗਈ, ਹੋ ਗਈ, ਹੋ ਗਈ। ਆ ਜਾ ਆਲਮ,
ਉਹ ਨਹੀਂ ਨਹੀਂ ਰਾਜੂ, ਉਹ ਅਕਲ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਕਾਹਨੂੰ ਰਾਜੂ, ਕਾਹਨੂੰ ਨਹੀਂ, ਮੈਂ ਕਿਹਾ
ਓਏ ਓਏ ਛੱਡ, ਓਏ ਛੱਡ, ਓਏ ਲੈ, ਓਏ ਲੈ ਫੜ।
ਛੱਡ, ਉਹ ਛੱਡ,
ਉਹ ਨਹੀਂ ਰਾਜੂ, ਨਹੀਂ
ਉਹ ਸੋਏ ਚ ਕੁਛ
ਉਹ ਛੱਡ,
ਨਹੀਂ ਨਹੀਂ, ਕਾਹਨੂੰ ਘਾਟਾ
ਨਹੀਂ ਬਚਦਾ।
ਉਹ ਛੱਡ ਦੇ,
ਨਹੀਂ, ਘਾਟਾ ਪੈਂਦਾ,
ਓ ਮੁੰਡਿਆ
ਉਹ ਛੱਡ ਦੇ,
ਉਹ ਘਾਟਾ ਪੈਂਦਾ ਨਹੀਂ,
ਫੜ,
ਛੱਡ ਦੇ, ਕੀ ਆ? ਉਹ
ਮੈਂ ਨਹੀਂ ਘਾਟਾ
ਓ
ਛੱਡ ਦੇ,
ਨਹੀਂ,
ਫੜ,
ਉਹ ਛੱਡ ਦੇ, ਛੱਡ ਦੇ, ਨਹੀਂ ਉਹ ਛੱਡ ਦੇ,
ਘਾਟਾ ਪੈਂਦਾ ਨਹੀਂ, ਮੈਂ ਨਹੀਂ ਘਾਟਾ ਪੈਂਦਾ ਰਾਜੂ, ਨਾ ਧੱਕਾ ਕਰ, ਨਹੀਂ ਮੈਂ ਨਹੀਂ
ਛੱਡ ਦੇ, ਲੈ ਜਾ, ਪੱਕ ਲੈ ਜਾ, ਉਹ ਲਫੋ ਲੈ ਜਾ
ਨਹੀਂ, ਮੈਂ ਕਿਹਾ
ਖੋਲ ਨੂੰ ਘੇਰ
ਓਏ ਤੇਰਾ, ਓਏ ਬੱਕਰੀ
ਸਹੀ ਹੈ, ਲੈ ਜਾ।
ਘੇਰ ਲੈ।
ਕੈਂਚੀ ਮਾਰ,
ਲੈ ਜਾ, ਲੈ ਜਾ,
ਉਹ ਲੈ ਜਾ, ਸਹੀ ਹੈ
ਕੈਂਚੀ ਮਾਰ।
ਉਹ ਨਹੀਂ
ਬੱਕਰੀ।
ਉਹ ਲੈ ਜਾ, ਲੈ ਜਾ, ਬੱਕਰੀ ਲੈ ਜਾ।
ਓਏ ਲੈ
ਉਹ ਬਸ ਬਸ, ਉਹ ਹੋ ਗਈ ਯਾਰ।
ਆਲਮ,
ਹੈ 17 ਦੀ ਹੋ ਗਈ
ਕੀ ਲੈਵਾਂ
ਨਹੀਂ, ਮੈਂ ਕਿਹਾ
ਹੈ।
ਇਹ ਕਹਿ ਜੀ ਤੂੰ ਕਿੱਥੇ ਗਿਆ ਯਾਰ?
ਨਹੀਂ ਰਾਜੂ, ਰਹਿਣ ਦੇ, ਨਹੀਂ ਮੈਂ ਕਿਹਾ ਰਹਿਣ ਦੇ, ਅੱਕ ਲਾ ਕੇ ਕਿਉਂ ਉਹਦਾ ਹੀ ਮਨ ਦੁਖੀ ਕਰ।
ਉਹ ਖੜ ਜਾ, ਉਹ ਖੜ ਜਾ।
ਇੱਕ ਵਾਰ ਉਹਨੇ ਉੱਥੇ ਦੇਤੀ ਆਪਾਂ, ਮੇਰੀ ਮੈਨੂੰ ਘੱਟ ਨਾ ਪਾ, ਮੇਰੀ ਪੱਠ 20,000 ਦੀ ਖਰੀਦ ਆ ਆਪਦੀ
ਫੜ ਕੇ ਆ ਗਿਆ
ਓਏ ਖੜ ਜਾ ਯਾਰ, ਮਰ ਜਾ ਤਾਂ ਖਰਚ, ਓਏ ਮਰ ਜਾ ਤਾਂ ਖਰਚਾ ਬਾਪੂ।
ਖਰੀਦ ਆ 20,000। ਨਹੀਂ ਮੈਂ 20 ਦੀ ਖਰੀਦ ਆ ਮੇਰੀ, ਮੈਂ ਵੇਚਣੀ। ਉਹ ਨਹੀਂ, ਮੈਂ ਨਹੀਂ 20,000 ਦੀ ਖਰੀਦ ਆ, ਕਾਹਨੂੰ ਘੱਟ ਪਾਉਣਾ?
ਓਏ ਬਾਈ
ਚਾਚਾ, ਮੈਂ ਕਿਨਾ ਡੇਗਣੀ ਆਪਣੀ।
ਪ੍ਰਧਾਨ ਜੀ,
ਓਰੇ ਤਾਂ
ਆਲਮ, ਓਏ ਆਲਮ।
ਪ੍ਰਧਾਨ ਜੀ ਉਰੇ ਆਓ।
ਉਹ ਨਹੀਂ, ਮੈਂ 20,000 ਦੀ ਖਰੀਦ ਆ।
500 ਰੁਪਏ, 500 ਪਾਉਂਗਾ।
ਨਹੀਂ ਮੈਂ ਨਹੀਂ 520 ਦੀ ਖਰੀਦ ਆ ਰਾਜੂ। ਨਹੀਂ ਮੈਂ ਨਹੀਂ, ਮੈਂ ਨਹੀਂ ਨਹੀਂ ਨਹੀਂ, ਉਹਨੂੰ ਨਾ ਉਹਨੂੰ ਮਾਰਨਾ, ਮੈਨੂੰ ਮਾਰ, ਮੈਨੂੰ ਘਾਟਾ ਪੈਂਦਾ, ਉਹਨੂੰ ਵੀ
17.5, 17.5
ਹਾਂ ਚੱਲ, ਇਹ ਗੱਲ ਬਰਾਬਰ ਹੈ।
ਮਹਿੰਗੀ ਪੈਂਦੀ, ਕੀ ਫਾਇਦਾ ਨਾ।
ਹੈ
ਨਹੀਂ, ਉਹ ਵੀ ਭਰਾ ਹੈ ਆਪਣਾ।
ਨਾ ਨਾ, ਹਾਂ ਨਾ ਇਹਨੂੰ ਮਾਰ, ਇਹਨੂੰ ਮਾਰ।
ਨਹੀਂ ਉਹ ਵੀ ਨਹੀਂ ਨਹੀਂ ਨਹੀਂ, ਮੈਂ ਨਹੀਂ
17.5 ਦੀ ਦੇਣੀ ਹੈ। ਰੱਖ ਲੈ, ਰੱਖ ਲੈ, ਰੱਖ। ਹੁਣ ਮੈਂ ਤੈਨੂੰ ਮਾਰਦਾ ਨਹੀਂ,
ਨਹੀਂ ਨਹੀਂ, ਉਹ ਵੀ ਭਰਾ ਆ, ਦੂਜੀ ਦੇ ਪੈਸੇ
ਚਲੋ ਦੂਜੀ ਦੇ ਪੈਸੇ ਪਵਾ ਲਾ ਬਈ ਆਪਦੇ।
ਪਵਾ ਦੇ ਪੈਸੇ।
ਪਾਸੇ।
ਹਾਂ।